ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਦਾਲਪੁਰ। ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ ਬਿਆਸ ਵਿਖੇ, ਜੋ ਕਿ ਡੇਰਾ ਬਿਆਸ ਸਰਦਾਰ ਸੰਤੋਖ ਸਿੰਘ ਐਮਐਲਏ ਭਲਾਈਪੁਰ ਸਾਹਿਬ ਪਹੁੰਚੇ ਆ ਕਿ ਬਾਬਾ ਜੀ ਡੇਰੇ ਵਾਲਿਆਂ ਦਾ ਬਹੁਤ ਹੀ ਇੱਥੇ ਆਸ਼ੀਰਵਾਦ ਉਹਨਾਂ ਨੂੰ, ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਅੱਜ ਤੁਹਾਨੂੰ ਭਾਰੀ ਜਨਤਾ ਦਾ ਇਕੱਠ ਵੇਖਣ ਨੂੰ ਮਿਲ ਰਿਹਾ ਵਾ। ਲਾਈਵ ਤਸਵੀਰਾਂ।
ਆਓ ਤੇ ਭੈਣੋ, ਮੇਰੇ ਤੋਂ ਪਹਿਲਾਂ ਚੇਅਰਮੈਨ ਬਲਕਾਰ ਐਮਐਲਏ ਸਾਹਿਬ ਨੇ ਆਪ ਜੀ ਨੂੰ ਤਕਰੀਬਨ ਜਿਹੜੀ ਗੱਲਬਾਤ ਹੈ ਸਾਰੀ ਦੱਸ ਚੁੱਕੇ ਆ। ਮੈਂ ਥੋੜੀਆਂ ਜਿਹੀਆਂ ਗੱਲਾਂ ਕਰਨੀਆਂ, ਪ੍ਰੋਗਰਾਮ ਬੜੇ ਜ਼ਿਆਦੇ ਨੇ। ਵੇਖੋ, ਮੈਂ ਪਹਿਲੀ ਤਾਂ ਗੱਲ ਆਪਣੇ ਬਾਰੇ ਕਰਨਾ ਕਿ ਪਹਿਲੋਂ ਮੈਂ ਫੋਰਨ ਕੰਟਰੀ ਸੀਗਾ ਔਰ ਦੋ ਹਜ਼ਾਰ ਦੇ ਵਿੱਚ ਮੈਂ ਇੱਥੇ ਜਦੋਂ ਪੱਕ ਆਇਆ ਤੇ ਪਿੰਡ ਵਾਸੀਆਂ ਨੇ ਮੈਨੂੰ ਸਾਰਿਆਂ ਨੇ ਕਿਹਾ ਕਿ ਪਿੰਡ ਦਾ ਸਰਪੰਚ ਬਣ। ਔਰ ਸਾਡੇ ਪਿੰਡ ਦੇ ਵਿੱਚ ਕਾਂਗਰਸ ਪਾਰਟੀ ਦਾ ਅਜੇ ਤੱਕ ਸਰਪੰਚ ਨਹੀਂ ਸੀ ਬਣਿਆ ਔਰ ਮੇਰਾ ਉੱਥੇ ਵੀ ਕਾਰੋਬਾਰ ਚੰਗਾ ਸੀਗਾ, ਪਰ ਮੈਨੂੰ ਮੰਨਣੀ ਪਈ ਭਰਾਵਾਂ ਦੀ, ਮੈਂ ਸਰਪੰਚੀ ਦੀ ਇਲੈਕਸ਼ਨ ਲੜੀ ਔਰ ਸਭ ਤੋਂ ਵੱਧ ਲੀਡ ਮੇਰੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਉਸ ਤੋਂ ਬਾਅਦ ਮੈਂ ਸਿਆਸਤ ਦੇ ਵਿੱਚ ਪੈਰ ਰੱਖਿਆ ਔਰ ਔਰ ਇੱਥੇ ਐਮਐਲਏ ਰਿਜ਼ਰਵ ਹੋ ਗਿਆ। ਅਸੀਂ ਕਾਂਗਰਸ ਪਾਰਟੀ ਦੇ ਘਰ ਬੈਠਿਆਂ ਟਿਕਟ ਦਿੱਤੀ, ਉਹ ਬੜੀ ਵੱਡੀ ਗੱਲ ਆ। ਇੱਥੇ ਬੜੇ ਬੜੇ ਆਦਮੀ ਬੜੇ ਬੜੇ ਟੈਚੀ ਪੈਸਿਆਂ ਦੇ ਲੈ ਕੇ ਉੱਥੇ ਚੁੱਕ ਕੇ ਚੰਡੀਗੜ੍ਹ ਤੇ ਦਿੱਲੀ ਫਿਰਦੇ ਰਹੇ, ਪਰ ਪ੍ਰਮਾਤਮਾ ਦੀ, ਬਾਬਾ ਜੀ ਦੀ ਅਪਾਰ ਕਿਰਪਾ ਸੀ, ਡੇਰੇ ਵਾਲੇ ਬਾਬਾ ਜੀ ਦੀ ਔਰ ਗੁਰੂ ਮਹਾਰਾਜ ਦੀ ਕਿਰਪਾ ਸੀ, ਜਿਨ੍ਹਾਂ ਨੇ ਮੈਨੂੰ ਘਰ ਬੈਠੇ ਹੀ ਟਿਕਟ ਜਿਹੜੀ ਆ ਲੈ ਕੇ ਦਿੱਤੀ। ਔਰ ਅੱਜ ਆ ਗਿਆ ਇਲੈਕਸ਼ਨ ਦਾ ਸਮਾਂ। ਮੈਂ ਅੱਜ ਜੋ ਤੁਹਾਡਾ ਇਕੱਠ ਵੇਖਿਆ ਵਾ ਬਿਆਸ ਦੇ ਵਿੱਚ, ਇੰਜ ਲੱਗਦਾ ਵਾ ਕਿ ਤੁਸੀਂ ਬਹੁਤ ਵੱਡੀ ਲੀਡ ਦੇ ਨਾਲ ਬਿਆਸ ਤੋਂ ਵੀ ਔਰ ਬਾਹਰਲੇ ਹਲਕਿਆਂ ਤੋਂ ਮੈਨੂੰ ਜਿਤਾ ਕੇ ਭੇਜੋਗੇ। ਸਦਾ ਹੀ ਰਿਣੀ ਰਹੂਗਾ। ਮੈਂ ਇੱਕ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਪ੍ਰੋਗਰਾਮ ਜ਼ਿਆਦੇ ਹੁੰਦੇ ਨੇ, ਟਾਈਮ ਸਾਡੇ ਕੋਲ ਥੋੜਾ ਵਾ। ਅਠਾਰਾਂ ਤਰੀਕ ਨੂੰ ਜਿਹੜਾ ਪ੍ਰਚਾਰ ਬੰਦ ਹੋ ਜਾਣਾ, ਆਉਣ ਵਿੱਚ ਕਾਫੀ ਦੇਰ। ਔਰ ਅੱਜ ਇੱਥੇ ਪਹੁੰਚੇ ਮੇਰੇ ਸਤਿਕਾਰਯੋਗ ਐਕਸ ਐਮਐਲਏ ਸ੍ਰੀ ਵੀਰ ਪਵਨ ਕੁਮਾਰ ਭਾਰਦਵਾਜ ਜੀ, ਚੇਅਰਮੈਨ ਸੂਰਤਾ ਸਿੰਘ ਜੀ ਬੋਲੇ ਨੰਗਲ, ਚੇਅਰਮੈਨ ਬਲਕਾਰ ਸਿੰਘ ਜੀ ਬਲ ਜੀ, ਗੁਰਮੇਜ ਸਿੰਘ ਜੀ ਚੀਮਾ ਜੀ ਸੀਨੀਅਰ ਕਾਂਗਰਸੀ ਆਗੂ, ਸੋਨੀ ਚੀਮਾ ਜੀ ਖੱਚੀਆਂ ਤੋਂ ਕੈਨੇਡਾ ਵਾਲੇ, ਸੁਖਵਿੰਦਰ ਸਿੰਘ ਜੀ ਅਹ, ਸਰਪੰਚ ਸਾਡੇ ਸਾਬਕਾ ਪਿੰਡ ਦੇ, ਜੋ ਯੂ ਐਸ ਏ ਤੋਂ ਸਪੈਸ਼ਲ ਇਲੈਕਸ਼ਨ ਵਾਸਤੇ ਕੋਈ ਪੰਦਰਾਂ ਜਣੇ ਪਹੁੰਚ ਗਏ ਨੇ, ਕੱਲ ਨੂੰ ਦੋ ਤਿੰਨ ਜਣੇ ਹੋਰ ਹੋਣੇ, ਇਹਨਾਂ ਦਾ ਵੀ ਧੰਨਵਾਦ ਜਿਹੜਾ ਬਾਹਰਲੇ ਮੁਲਕ ਦੇ ਵਿੱਚੋਂ ਇਲੈਕਸ਼ਨ ਲੜਨ ਵਾਸਤੇ ਪਹੁੰਚੇ ਨੇ। ਔਰ ਸਰਦਾਰ ਪ੍ਰੀਤਮ ਸਿੰਘ ਜੀ, ਸਰਦਾਰ ਹਰਪ੍ਰੀਤ ਸਿੰਘ ਜੀ ਸਾਵਨ ਸਿੰਘ ਨਗਰ ਸਰਪੰਚ ਸਾਹਿਬ, ਸਰਪੰਚ ਸਿਕੰਦਰ ਸਿੰਘ ਜੀ, ਪ੍ਰਧਾਨ ਅਨੀਤਾ ਸ਼ਰਮਾ ਜੀ, ਗਗਨ ਬਰਾੜ ਜੀ, ਗੋਗੀ ਸਰਲੀ, ਅਰਸ਼। ਭਰਾਓ, ਬਜ਼ੁਰਗੋ ਤੇ ਨੌਜਵਾਨ ਸਾਥੀਓ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਧਾ ਸੁਆਮੀ।
ਇੱਥੇ ਤੇ ਸਾਨੂੰ ਬਹੁਤ ਵੇਖਣ ਨੂੰ ਮਿਲ ਰਿਹਾ ਵਾ ਕਿ ਬਹੁਤ ਜ਼ਿਆਦਾ ਕਾਂਗਰਸ ਪਾਰਟੀ ਨੂੰ ਲੋਕ ਸਪੋਰਟ ਕਰ ਰਹੇ ਆ। ਹੋਰਾਂ ਪਿੰਡਾਂ ਤੇ ਤੁਹਾਨੂੰ ਕਿੰਨਾ ਕੁ ਰਿਸਪਾਂਸ ਮਿਲ ਰਿਹਾ?
ਦੇਖੋ ਜੀ, ਬਹੁਤ ਬਾਬਾ ਜੀ ਦੀ ਕਿਰਪਾ। ਦੇਖੋ, ਜਦੋਂ ਚੰਗੇ ਕੰਮ ਕਰਾਂਗੇ ਤੇ ਫਿਰ ਲੋਕੀ ਆਪਣੇ ਨਾਲ ਜੁੜਦੇ ਆ। ਕੰਮ ਪਿੰਡਾਂ ਦੇ ਵਿੱਚ, ਤੁਸੀਂ ਤੁਹਾਡੇ ਪਿੰਡ ਦੀ ਗੱਲ ਕਰ ਲਈਏ ਤੇ ਤੁਹਾਡੇ ਪਿੰਡ ਵੀ ਮੇਰੇ ਖਿਆਲ ਨਾਲ ਕਰੋੜ ਰੁਪਈਏ ਦੇ ਲਾਗੇ ਬੰਨੇ ਲੱਗ ਗਿਆ ਵੀ ਤਿੰਨ ਕਿਲੋਮੀਟਰ ਢਾਈ ਤਿੰਨ ਕਿਲੋ ਸੀਵਰੇਜ ਪਾਇਆ ਔਰ ਇੰਟਰਲੋਕ ਸਾਰੀ ਕਰ ਦਿੱਤੀ ਹੈ। ਇਸੇ ਤਰ੍ਹਾਂ ਦੂਜਿਆਂ ਪਿੰਡਾਂ 'ਚ ਵਾਹਵਾ ਕੰਮ ਹੋਇਆ। ਦੇਖੋ, ਵਿਕਾਸ ਜਿੱਥੇ ਹੋਇਆ, ਅਸੀਂ ਵਿਕਾਸ ਦੇ ਆਧਾਰ ਤੇ ਲੋਕਾਂ ਕੋਲ ਵੋਟ ਮੰਗ ਰਹੇ ਹਾਂ ਤੇ ਲੋਕੀ ਬੜੇ ਖੁਸ਼ ਨੇ। ਜਿੱਦਾਂ ਇੱਥੇ ਇਕੱਠ ਹੈ, ਇਸੇ ਤਰ੍ਹਾਂ ਹਰ ਪਿੰਡ ਪਿੰਡ ਜਿਹੜਾ ਵਾ ਇਕੱਠ ਹੋ ਰਿਹਾ। ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਆ ਹੰਡਰਡ ਪਰਸੈਂਟ ਜਿਹੜੀ ਆ ਬਣ ਚੁੱਕੀ ਆ ਔਰ ਜਿਹੜੀ ਸਾਡੀ ਸੀਟ ਆ, ਇਹ ਵੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬੜੀ ਵੱਡੀ ਲੀਡ ਦੇ ਨਾਲ ਜਿੱਤੂ।
ਜਿਸ ਤਰ੍ਹਾਂ ਕਿ ਸਰਦਾਰ ਸੁਖਬੀਰ ਸਿੰਘ ਡਿੰਪਾ ਜੀ ਆ, ਜੋ ਕਿ ਪਾਰਲੀਮੈਂਟ ਮੈਂਬਰ, ਉਹ ਤੇ ਕਹਿ ਰਹੇ ਆ ਕਿ ਅਸੀਂ ਸਾਡਾ ਪੂਰਾ ਵੀ ਜ਼ੋਰ ਲੱਗ ਜੇ ਤੇ ਅਸੀਂ ਤੁਹਾਨੂੰ ਹਰਾਉਣ ਦੀ ਕੋਸ਼ਿਸ਼ ਕਰਾਂਗੇ, ਉਹਦੇ ਕੀ ਵਾਸਤੇ ਬੋਲਣਾ?
ਮੇਰੇ ਸਤਿਕਾਰਯੋਗ ਹੈ ਡਿੰਪਾ ਜੀ, ਸਾਡੇ ਅਸੀਂ ਮਹਾਰਾਜ ਨੂੰ ਮੰਨਦੇ ਆ, ਉਹ ਉਹਦਾ ਅਸੀਂ ਤੇ ਬਾਬਾ ਸਾਡੇ ਬਾਬਾ ਸਾਰੇ ਨਾਲ ਸਾਡੇ, ਜਿੰਨੇ ਰੱਬ ਸਾਡੇ ਨਾਲ ਆ, ਜਿਹਦੇ ਮਗਰ ਰੱਬ ਆ ਉਹਨੂੰ ਕੋਈ ਹਰਾ ਨਹੀਂ ਸਕਦਾ।
ਹਾਂਜੀ ਜੀ।
ਇਹ ਕਰਕੇ ਮੇਰੇ ਉਹ ਭਰਾ ਵਾ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਉਹਨਾਂ ਦੀ ਸੋਚ ਆਪੋ ਆਪਣੀ।
ਬੋਲੇ ਸੋ ਨਿਹਾਲ। ਜਿੱਦਾਂ ਰਾਜਨ ਸਾਹਿਬ ਜੀ ਇੱਥੋਂ ਸੀਗੇ, ਉਹ ਵੀ ਤੁਹਾਡੇ ਅੱਜ ਕੱਲ੍ਹ ਐਂਟੀ ਚੱਲਣ ਡਏ ਆ, ਲੱਗਦਾ ਕਿ ਤੁਸੀਂ ਕਾਫੀ ਸੀਟਾਂ ਕੱਢ ਪਾਓਗੇ ਜਿਨ੍ਹਾਂ ਦੇ ਰਾਜਨ ਜੀ?
ਰਾਜਨ ਜੀ ਉਹ ਤੇ ਡਿੰਪਾ ਜੀ ਦੇ ਬ੍ਰਦਰ ਨੇ, ਠੀਕ ਆ, ਹਰ ਇੱਕ ਦਾ ਅਧਿਕਾਰ ਆ।
ਹਾਂਜੀ। ਹਾਂਜੀ ਜੀ।
ਉਹਨੇ ਮੈਨੂੰ ਮੈਂ ਨਾ ਚੰਗਾ ਲੱਗਦਾ ਉਹ ਇਸ ਕਰਕੇ ਕਰ ਰਹੇ, ਕੋਈ ਨਹੀਂ, ਆਪਣੇ ਭਰਾ ਇਹੋ ਜਿਹਾ ਕੋਈ ਫਰਕ ਨਹੀਂ ਪੈਣਾ, ਕਿਸੇ ਗੱਲ ਦਾ ਕੋਈ ਫਰਕ ਨਹੀਂ ਪੈਣਾ। ਐਡੀਆਂ ਐਡੀਆਂ ਮਹਾਨ ਹਸਤੀਆਂ ਮੇਰੇ ਨਾਲ ਹੈ।
ਤੁਹਾਨੂੰ ਲੱਗਦਾ ਉਹਨਾਂ ਦੇ ਖਿਲਾਫ ਹੋ ਕੇ ਵੀ, ਉਹ ਤੁਹਾਡੇ ਖਿਲਾਫ ਹੋ ਕੇ ਵੀ ਤੁਸੀਂ ਭਾਰੀ ਲੀਡ ਤੇ ਜਿੱਤੋਗੇ?
ਦੇਖੋ, ਤੁਸੀਂ ਜ਼ਿਆਦਾ ਤੁਹਾਨੂੰ ਪਤਾ ਤੇ ਪੱਤਰਕਾਰ ਜੇ, ਦੇਖੋ ਇਹ ਤੇ ਮਹਾਰਾਜ ਦੇ ਹੱਥ ਹੈ, ਮੈਂ ਇਹ ਕਹਿ ਨਹੀਂ ਸਕਦਾ, ਇਹ ਤੇ ਬਾਬਾ ਜੀ ਦੇ ਹੱਥ ਆ। ਬਾਕੀ ਮੈਨੂੰ ਜੋ ਲੱਗਦਾ ਵਾ ਵੀ ਲੋਕਾਂ ਦਾ ਵਰਸਾਵਾ ਘੱਟ ਤੋਂ ਘੱਟ ਵੀਹ ਤੋਂ ਪਲੱਸ ਜਿਹੜਾ ਲੈ ਕੇ।
ਓਕੇ ਜੀ, ਧੰਨਵਾਦ। ਤੁਸੀਂ ਵੇਖ ਸਕਦੇ।